ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕਹਿੰਦੀ ਤੇ ਕਾਂਗਰਸ ਸੀਗੀ ਵੀ ਇਹ ਸੈਮੀਫਾਈਨਲ ਹੈ, ਪਰ ਇਹ ਸੈਮੀਫਾਈਨਲ ਬਣਾਇਆ ਸੁਖਬੀਰ ਬਾਦਲ ਹੋਣਾ ਨੇ। ਸੁਖਬੀਰ ਬਾਦਲ ਹੁਣੀ ਜਦੋਂ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਦੂਜੀ ਥਾਂ ਤੇ ਉਹਨਾਂ ਦੇ ਉਮੀਦਵਾਰ ਆਏ ਨਾ ਬੀਬੀ ਸੁਖਵਿੰਦਰ ਕੌਰ ਰੰਧਾਵਾ, ਤੇ ਅੱਜ ਸ਼ੁਕਰਾਨਾ ਰੈਲੀ ਕਰਨ ਵਾਸਤੇ ਸੁਖਬੀਰ ਬਾਦਲ ਤਰਨਤਾਰਨ ਪਹੁੰਚੇ ਤੇ ਉਹਨਾਂ ਉੱਥੋਂ ਐਲਾਨ ਕੀਤਾ ਬਈ ਵੀਹ ਸੌ ਸਤਾਈ ਦੇ ਵਿੱਚ ਵੀ ਸਾਡੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣਗੇ, ਕਹਿੰਦੇ ਇਹਨਾਂ ਨੂੰ ਜਿਤਾ ਦਿਓ, ਮੰਤਰੀ ਵੀ ਬਣਾ ਦਿਆਂਗੇ। ਸੁਖਬੀਰ ਬਾਦਲ ਜਿਹੜੇ ਆ ਇਸ ਵੇਲੇ ਪੂਰੇ ਕੌਨਫੀਡੈਂਟ ਆ ਬਈ ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਜਿਹੜੀ ਆ ਬਣ ਜਾਣੀ ਆ, ਅਸੀਂ ਕੰਪੀਟੀਸ਼ਨ ਦਵਾਂਗੇ। ਹਾਲਾਂ ਉਸ ਵਕਤ ਦੇ ਕੀ ਹਾਲਾਤ ਬਣਦੇ ਆ ਇਹ ਉਦੋਂ ਪਤਾ ਲੱਗੂਗਾ, ਪਰ ਸੁਖਬੀਰ ਬਾਦਲ ਦਾ ਜਿਹੜਾ ਕੌਨਫੀਡੈਂਸ ਆ ਉਹ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਭੱਟੀ ਸਾਹਿਬ, ਫਿਰ ਨਾਲ ਹੀ ਗੱਲ ਕਾਂਗਰਸ ਦੀ ਵੀ ਕਰਾਂਗੇ ਤੇ ਵੱਖ-ਵੱਖ ਵਿਸ਼ਿਆਂ ਤੇ ਹੋਰ ਵੀ ਚਰਚਾ ਕਰਾਂਗੇ, ਪਰ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਨੇ ਜਿਹੜਾ ਵੱਡਾ ਐਲਾਨ ਕੀਤਾ, ਕੁੰਡੀਆਂ ਦੇ ਸਿੰਗ ਫਸਦੇ ਪਏ ਆ, ਇਹ ਨਿਕਲੇ ਨਹੀਂ ਅਜੇ।
ਪਹਿਲੀ ਗੱਲ ਤੇ ਆ ਵੀ ਸੁਖਬੀਰ ਸਿੰਘ ਬਾਦਲ ਇੰਨੇ ਕੁ ਉਤਸ਼ਾਹਿਤ ਹੋ ਗਏ ਨੇ ਇੱਕ ਗੈਂਗਸਟਰ ਦਾ ਸਹਾਰਾ ਲੈ ਕੇ ਵੀ ਉਹਨੂੰ ਹੁਣ ਸਾਉਣ ਦੇ ਅੰਨ੍ਹੇ ਨੂੰ ਹਰਾ ਹੀ ਹਰਾ ਦਿਖਾਈ ਦਿੰਦਾ ਵੀ ਮੇਰੀ ਸੀਟ ਦੋ ਹਜ਼ਾਰ ਸਤਾਈ ਚ ਪੱਕੀ ਆ ਤੇ ਕਿਸੇ ਨੂੰ ਮੁੰਗੇਰੀ ਲਾਲ ਦੇ ਸੀਨ ਸਿੰਬਲ ਲੈਣ ਤੋਂ ਬਾਅਦ ਰੋਕ ਤਾਂ ਸਕਦੇ ਨਹੀਂ। ਮੈਂ ਫੇਰ ਕਹਿ ਦਿਆਂ, ਪੰਥਕ ਏਕਤਾ, ਅਕਲ ਤੇ ਅਕਲਦਾਨ ਤੋਂ ਬਗੈਰ ਇਹਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਵੀ ਕਿਤੇ ਸਰਕਾਰ ਨਹੀਂ ਬਣ ਸਕਦੀ। ਜੇ ਤੁਹਾਡੇ ਬਰਾਬਰ ਵੀਹ ਹਜ਼ਾਰ ਵੋਟ ਚਲੀ ਗਈ, ਤੁਹਾਡੀ ਵੋਟ ਕੱਟੀ ਗਈ ਆ, ਜਿਹੜੀ ਵੀਹ ਹਜ਼ਾਰ ਵੋਟ ਗਈ ਆ ਉਹ ਐਂਟੀ ਬਾਦਲ ਗਈ ਆ, ਨਾ ਕਿ ਤੁਹਾਨੂੰ ਕੋਈ ਹੋਰ ਵੋਟ ਗਈ। ਤੁਹਾਡੀ ਵੋਟ ਕਰਕੇ ਵੀਹ ਹਜ਼ਾਰ ਲੈ ਗਿਆ। ਜੇ ਉਹ ਵੀਹ ਹਜ਼ਾਰ ਇਕੱਠੇ ਹੁੰਦੇ ਤੁਹਾਨੂੰ ਸ਼ਾਇਦ ਪੈ ਜਾਂਦੀ ਤੇ ਤੁਸੀਂ ਕਬਜ਼ਾ ਤੁਸੀਂ ਜਿੱਤਦੇ ਨਾ। ਤੇ ਜੇ ਤੁਹਾਨੂੰ ਇਸ ਗੱਲ ਦਾ ਫੋਬੀਆ ਹੋ ਗਿਆ, ਲਓ ਜੀ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਪੱਕੀ, ਤੇ ਨਾਲ ਇਹਨਾਂ ਐਲਾਨ ਕਰ ਦਿੱਤਾ, ਉੱਥੇ ਲੋਕਾਂ ਦਾ ਧੰਨਵਾਦ ਕਰਦੇ ਆ ਵੀ ਭਾਈ ਅਗਲੀ ਵਾਰੀ ਸੀਟ ਦੋ ਹਜ਼ਾਰ ਸਤਾਈ ਚ ਵੀ ਬੀਬੀ ਸੁਖਵਿੰਦਰ ਕੌਰ ਦਿੱਤੀ ਜਾਏਗੀ। ਲੇਕਿਨ ਸੁਖਬੀਰ ਜੀ, ਉਦੋਂ ਤੱਕ ਹਾਲਾਤ ਬੜੇ ਬਦਲਵੇਂ ਹੋਣਗੇ, ਬਹੁਤ ਬਦਲਵੇਂ ਹੋਣਗੇ। ਨਾ ਤੇ ਉਦੋਂ ਜੋ ਅੱਜ ਆਮ ਆਦਮੀ ਪਾਰਟੀ ਨੇ ਕਹਿੰਦੇ ਹੁੰਦੇ ਸ਼ਾਮ ਦੰਡ ਭੇਦ ਸਭ ਕੁਝ ਵਰਤ ਕੇ ਤੇ ਆਪਣੀ ਚੋਣ ਜਿੱਤੀ ਆ, ਉਹ ਹਾਲਾਤ ਰਹਿਣੇ ਤੇ ਨਾ ਕਾਂਗਰਸ ਦੇ ਹਾਲਾਤ ਰਹਿਣੇ।
ਕਾਂਗਰਸ ਦੇ ਕੋਲੇ ਆਪਣਾ ਕੇਡਰ ਆ, ਆਪਣਾ ਵੋਟ ਬੈਂਕ ਆ। ਉਹਨਾਂ ਨੇ ਜਿਹੜਾ ਮੰਥਨ ਕੀਤਾ, ਉਹਨਾਂ ਕਿਹਾ ਵੀ ਸਾਡੀ ਜਿਹੜੀ ਇਹ ਪ੍ਰੋਪਰਲੀ ਬਾਡੀ ਨਹੀਂ ਬਣੀ, ਉਹਦੇ ਕਰਕੇ ਸਾਡੀ ਹਾਰ ਹੋਈ ਹੈ। ਸਾਡੇ ਕੋਲ ਸਰਕਲ ਪ੍ਰਧਾਨ ਨਹੀਂ ਹੈਗੇ, ਸਾਡੇ ਕੋਲ ਜ਼ਿਲ੍ਹਾ ਪ੍ਰਧਾਨ ਨਹੀਂ ਪ੍ਰੋਪਰ ਨਹੀਂ ਹੈਗੇ, ਸਾਡੇ ਕੋਲ ਮੰਡਲ ਪ੍ਰਧਾਨ ਕੋਈ ਬਣਾਏ ਨਹੀਂ ਸੀ ਅਸੀਂ, ਜਿਹਦੇ ਕਰਕੇ ਉਹਨਾਂ ਨੇ ਕਿਹਾ ਸਾਡੀ ਹਾਰ ਹੋਈ ਆ। ਤੇ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਤੇ ਕਾਂਗਰਸ ਦੇ ਵੀ ਹਾਲਾਤ ਇਹ ਨਹੀਂ ਰਹਿਣੇ ਜਿਹੜੇ ਤੁਸੀਂ ਸੋਚ ਰਹੇ ਹੋ। ਏਕਤਾ ਹੋ ਸਕਦੀ ਆ ਅਕਲਦਾਨ ਨਾਲ। ਕਿਹਦੇ ਅਕਲਦਾਨ ਨਾਲ? ਅਕਾਲ ਤਖਤ ਦੇ ਅਕਲਦਾਨ ਨਾਲ। ਅਕਲਦਾਨ ਕਿਹਨੂੰ ਕਹਿੰਦੇ? ਡੰਡੇ ਨੂੰ। ਲੇਕਿਨ ਤੁਸੀਂ ਉਸ ਪਾਸੇ ਆਉਂਦੇ ਹੀ ਨਹੀਂ, ਤੁਸੀਂ ਤਾਂ ਅਕਾਲ ਤਖਤ ਤੋਂ ਬਾਗੀ ਹੋ। ਮੈਂ ਵਧਾਈ ਦੇਣਾ ਚਾਹੁੰਦਾ ਵਾਂ ਬਕਾਇਦਾ ਤੌਰ ਤੇ ਤਰਨਤਾਰਨ ਦੇ ਜਿਹੜੇ ਪੰਥ ਹਲਕੇ ਦੇ ਵੋਟਰ, ਉਹਨਾਂ ਨੇ ਉਸ ਭਗੌੜੇ ਦਲ ਨੂੰ ਵੋਟਾਂ ਪਾਈਆਂ ਜਿਨ੍ਹਾਂ ਨੇ ਕਹਿਤਾ ਸੀ ਅਕਾਲ ਤਖਤ ਦੇ ਹੁਕਮਾਂ ਦੇ ਜਿਹੜੀ ਮਾਫੀ ਮੰਗੀ ਸੀ ਬਿਲਕੁਲ ਉਹ ਬੋਗਸ ਸੀ, ਅਸੀਂ ਕੋਈ ਮਾਫੀ ਨਹੀਂ ਮੰਗੀ, ਅਸੀਂ ਕੋਈ ਗਲਤ ਕੰਮ ਨਹੀਂ ਕੀਤਾ। ਵਧਾਈ ਦੇ ਪਾਤਰ ਹੋ ਤੁਸੀਂ ਵੀਰ। ਉਹ ਵੀ ਦਿਨ ਯਾਦ ਕਰੋ ਜਦ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਤੇ ਦਰਬਾਰ 'ਚ ਗਿਆ ਤੇ ਦਰਬਾਨ ਨੇ ਉਹਨੂੰ ਝੁੱਕ ਕੇ ਸਲਾਮ ਤੇ ਕੀਤੀ, ਲੇਕਿਨ ਫਤਿਹ ਨਹੀਂ ਸੀ ਬੁਲਾਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦਰਬਾਰ ਤੇ ਬਹਿੰਦਿਆਂ ਹੀ ਪਹਿਲਾਂ ਬੁਲਾਇਆ ਵੀ ਦਰਬਾਨ ਨੂੰ ਬੁਲਾਓ। ਉਹ ਕਹਿੰਦਾ ਤੂੰ ਮੈਨੂੰ ਫਤਿਹ ਨਹੀਂ ਬੁਲਾਈ ਜੀ, ਕੀ ਕਾਰਨ ਸੀ ਵੀ? ਕਹਿੰਦਾ ਕਾਰਨ ਸਪਸ਼ਟ ਹੈ ਜੀ, ਤੁਸੀਂ ਅਕਾਲ ਤਖਤ ਤੋਂ ਤਨਖਾਹੀਏ ਕਰਾਰ ਦਿੱਤੇ ਗਏ ਹੋ, ਪਹਿਲਾਂ ਜਾ ਕੇ ਆਪਣਾ ਉੱਥੇ ਹਿਸਾਬ ਕਿਤਾਬ ਕਰਕੇ ਫਿਰ ਫਤਿਹ ਬੁਲਾਵਾਂਗੇ, ਤੁਸੀਂ ਫਤਿਹ ਦੇ ਕਾਬਲ ਨਹੀਂ ਰਹੇ। ਤੇ ਤੁਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾ ਕੇ ਉਹਨਾਂ ਦੇ ਹੌਸਲੇ ਇੰਨੇ ਕੁ ਬੁਲੰਦ ਕਰਤੇ ਵੀ ਕੋਈ ਗੱਲ ਨਹੀਂ, ਅਕਾਲ ਤਖਤ ਬਾਅਦ ਚ ਵੇਖਾਂਗੇ, ਪਹਿਲਾਂ ਆਪਣਾ ਉੱਲੂ ਸਿੱਧਾ ਕਰੀਏ। ਤੁਸੀਂ ਸ਼੍ਰੋਮਣੀ ਕਮੇਟੀ ਦੀ ਮਾਇਆ ਦੀ ਵੀ ਦੁਰਵਰਤੋਂ ਕੀਤੀ ਜਿਹੜੀ ਹੜ੍ਹਾਂ ਵਾਸਤੇ ਇਕੱਠੀ ਹੋਈ ਸੀ। ਤੁਸੀਂ ਸ਼੍ਰੋਮਣੀ ਕਮੇਟੀ ਦੇ ਸਿਸਟਮ ਦੀ ਦੁਰਵਰਤੋਂ ਕੀਤੀ ਜਿੱਥੇ ਉਹਨਾਂ ਦੇ ਮੁਲਾਜ਼ਮ ਤੁਸੀਂ ਚਲਾ ਛੱਡੇ, ਉੱਥੇ ਆਪਣੇ ਬਕਾਇਦਾ ਤੌਰ ਤੇ ਜੋ ਲੋਕ ਮੇਰੇ ਕੋਲ ਜੇ ਸਬੂਤ ਨਹੀਂ ਆਏ, ਸੱਤਰ ਸੱਤਰ ਵਿਅਕਤੀ ਭਰਤੀ ਕੀਤੇ ਤੁਸੀਂ। ਇਹ ਹਾਲਾਤ ਸੁਖਬੀਰ ਜੀ ਦੋ ਹਜ਼ਾਰ ਸਤਾਈ ਚ ਨਹੀਂ ਹੋਣੇ, ਉਦੋਂ ਸਮੀਕਰਨ ਬੜੇ ਬਦਲਨੇ ਆ, ਪਰ ਅਸੀਂ ਤੁਹਾਨੂੰ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਲੈਣ ਤੋਂ ਰੋਕ ਨਹੀਂ ਸਕਦੇ।
ਲਈ ਜਾਓ, ਕੀ ਫਰਕ ਪੈਂਦਾ ਉੱਥੇ। ਪਰ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਦਿਆਂ, ਜੇ ਪੰਥਕ ਏਕਤਾ ਹੁੰਦੀ ਆ ਤੇ ਫਿਰ ਤੁਹਾਨੂੰ ਗਰੀਲਾ ਦੇ ਧਰੇ ਉਹ ਸੀਸ ਸੱਚੇ ਹੋ ਸਕਦੇ ਨੇ, ਪਰ ਉਹ ਏਕਤਾ ਹੁੰਦੀ ਦਿਖਾਈ ਦਿੱਤੀ। ਦੂਸਰੇ ਪਾਸੇ ਜਿਹੜੇ ਸਾਡੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਉਹਨਾਂ ਨੇ ਕੀ ਕਿਹਾ? ਪਟਿਆਲੇ ਵਿੱਚ ਬਾਪੂ ਕਰਤਾਰ ਸਿੰਘ ਦੀ ਇੱਕ ਸਮਾਗਮ ਹੈ ਉਹਦੀ ਯਾਦ ਦੇ ਵਿੱਚ, ਉੱਥੇ ਉੱਥੇ ਉਹਨਾਂ ਨੇ ਬਕਾਇਦਾ ਤੌਰ ਤੇ ਬੋਲਦਿਆਂ ਦੱਸ ਦਿੱਤਾ ਵੀ ਪੰਥ ਅਜੇ ਜਿੰਦਾ ਵਾ। ਮਨਦੀਪ ਸਿੰਘ ਭਾਵੇਂ ਤੀਸਰੇ ਸਥਾਨ ਤੇ, ਜਿਸ ਤਰੀਕੇ ਨਾਲ ਵੋਟਾਂ ਮਿਲੀਆਂ ਨੇ, ਜਿੰਨਾ ਨੂੰ ਹੁੰਗਾਰਾ ਮਿਲਿਆ ਵਾ, ਉਹਨਾਂ ਕਿਹਾ ਪੰਥ ਅਜੇ ਜਿੰਦਾ ਤੇ ਸਾਨੂੰ ਪਤਾ ਦੋ ਹਜ਼ਾਰ ਸਤਾਈ ਚ ਪੰਥ ਆਪਣਾ ਜਲਵਾ ਪੂਰਾ ਵਿਖਾਏਗਾ। ਉਹਨਾਂ ਸਰਕਾਰ ਬਣਨ ਦੀ ਗੱਲ ਨਹੀਂ ਕੀਤੀ, ਉਹਨਾਂ ਪੰਥ ਤੇ ਭਰੋਸਾ ਪ੍ਰਗਟ ਕੀਤਾ। ਤੁਸੀਂ ਪੰਥ ਤੇ ਭਰੋਸਾ ਪ੍ਰਗਟ ਨਹੀਂ ਕਰ ਰਹੇ, ਤੁਸੀਂ ਕਹਿ ਰਹੇ ਇਦਾਂ ਹੀ ਕੰਮ ਚੱਲਣਾ ਤੇ ਇਦਾਂ ਹੀ ਸਰਕਾਰ ਬਣਾ ਲੈਣੀ ਅਸੀਂ। ਹਾਂ, ਇੱਕ ਗੱਲ ਜ਼ਰੂਰ ਆ, ਬਕਾਇਦਾ ਤੌਰ ਤੇ ਇੱਕ ਟਿਕਟ ਦੇ ਦਿਓ ਜੱਗੂ ਭਗਵਾਨਪੁਰੀ ਦੀ ਭੈਣ ਦੇ ਦਿਓ, ਗੋਲਡੀ ਬਰਾੜ ਦੇ ਪਰਿਵਾਰ ਨੂੰ ਦੇ ਦਿਓ, ਹਾਂ ਬਣ ਜਾਏਗੀ ਸਰਕਾਰ, ਕੋਈ ਗੱਲ ਗੈਂਗਸਟਰ ਸਰਕਾਰ ਬਣ ਜਾਏਗੀ, ਬਣ ਸਕਦੀ ਤੁਹਾਡੀ।
ਹਾਂ, ਅੱਜ ਵੀ ਪੱਟੀ ਸਾਹਿਬ ਨਵਾਂ ਸ਼ਹਿਰ ਬੰਗਾ ਰੋਡ ਤੇ ਗੋਲੀ ਚੱਲੀ।
ਬਿਲਕੁਲ ਨਵਾਂ ਸ਼ਹਿਰ ਬੰਗਾ ਰੋਡ ਤੇ ਗੋਲੀ ਚੱਲੀ, ਬੰਗੇ ਬੱਸ ਸਟੈਂਡ ਤੇ ਚੱਲੀ, ਇੱਕ ਮੁੰਡਾ ਨੌਜਵਾਨ ਮਾਰਿਆ ਗਿਆ ਜਿਹੜਾ ਆਈ ਟਵੰਟੀ ਸਕਾਰਪੀਓ ਦੇ ਵਿੱਚ ਸੀਗਾ। ਇਸ ਕਰਕੇ ਬਾਕੀ ਜਿਹੜੇ ਸੀ ਉੱਥੇ ਢਾਹਾਂ ਕਲੇਰਾ ਟਰਾਮਾ ਵਾਟ ਲੈ ਕੇ ਗਏ, ਉਹਨਾਂ ਰੈਫਰ ਕਰਤਾ ਲੁਧਿਆਣੇ ਉਹਨਾਂ ਨੂੰ। ਇਸ ਕਰਕੇ ਸੰਦੀਪ ਜੀ, ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਤੁਹਾਡਾ ਧੰਨਵਾਦ ਕਰਦੇ ਤੇ ਤੁਹਾਡੇ ਇਹੋ ਜਿਹੇ ਸਹਿਯੋਗ ਜੀ ਸਾਰੇ ਪੰਜਾਬ ਦਾ ਆਸ ਕਰਦੇ ਅਸੀਂ। ਤੇ ਤੁਸੀਂ ਤੇ ਦੋ ਹਜ਼ਾਰ ਸਤਾਈ ਚ ਕੀ, ਅੱਜ ਜਥੇਦਾਰ ਅਕਾਲ ਤਖਤ ਕੀ ਕਹਿੰਦਾ ਹੈ? ਉਹ ਕਹਿੰਦਾ ਪੰਜਾਬ ਸਰਕਾਰ ਜਿਹੜੀ ਹੈ ਨਾ, ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਇੱਕ ਇਹਨਾਂ ਨੇ ਕੀਰਤਪੁਰ ਸਾਹਿਬ ਵਿਖੇ ਆਪਣਾ ਇਜਲਾਸ ਰੱਖਿਆ ਵਾ, ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਕਿਸੇ ਸਰਕਾਰ ਦਾ ਇਜਲਾਸ ਜਿਹੜਾ ਵਾ ਵਿਧਾਨ ਸਭਾ ਤੋਂ ਬਾਹਰ ਹੋਣ ਲੱਗਾ,
ਹੂੰ, ਚੌਵੀ ਤਰੀਕ ਦਾ ਰੱਖਿਆ।
ਉੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ, ਮਤਾ ਪਾਸ ਕੀਤਾ ਜਾਵੇ। ਪਰ ਮੈਂ ਸੁਖਬੀਰ ਜੀ ਨੂੰ ਇਹ ਗੱਲ ਕਹਿੰਦਾ ਵੀ ਜਥੇਦਾਰ ਸੁਖਬੀਰ ਜੀ ਨੂੰ ਇੱਕ ਹੁਕਮ ਕਰੇ, ਭਾਈ ਆਪਣੀ ਕਿਸੇ ਵੀ ਕਨਵੈਨਸ਼ਨ ਦੇ ਵਿੱਚ ਇੱਕ ਅਨੰਦਪੁਰ ਸਾਹਿਬ ਦਾ ਮਤਾ, ਇੱਕ ਬੰਦੀ ਸਿੰਘਾਂ ਦੀ ਰਿਹਾਈ ਦਾ, ਦੋ ਮਤੇ ਕਰਦੇ ਜੀ।
ਜਦੋਂ ਅਨੰਦਪੁਰ ਦੇ ਮਤੇ ਦੀ ਗੱਲ ਆਏਗੀ ਤੇ ਸੁਖਬੀਰ ਹੋਰੀ ਉਸ ਵੇਲੇ ਬੈਕਫੁੱਟ ਤੇ ਆ ਜਾਣਗੇ, ਬੈਕਫੁੱਟ ਵੀ ਇਹ ਨਹੀਂ ਹੋ ਸਕਦਾ, ਇਹ ਅੱਤਵਾਦੀ ਮਤਾ ਵਾ, ਇਹ ਵੱਖਵਾਦੀ ਮਤਾ ਹੈ, ਖਾਲਿਸਤਾਨੀ ਮਤਾ ਵਾ। ਇੱਕ ਵੀ ਲਫ਼ਜ਼ ਉੱਥੇ ਅੱਤਵਾਦ ਦਾ, ਵੱਖਵਾਦ ਦਾ, ਖਾਲਿਸਤਾਨ ਦਾ ਨਹੀਂ ਲਿਖਿਆ ਗਿਆ, ਸਿਰਫ ਪੰਜਾਬ ਦੀਆਂ ਮੰਗਾਂ ਨੇ। ਦਸ ਸਾਲ ਤੁਹਾਡੀ ਸਰਕਾਰ ਹੀ, ਤੁਸੀਂ ਕੀਤਾ ਕੁਝ? ਅੱਜ ਲੋੜ ਹੈ, ਲੋਕ ਪੰਜਾਬ ਦੀ ਗੱਲ ਕਰ ਰਹੇ, ਤੁਸੀਂ ਸਰਕਾਰ ਦੀ ਗੱਲ ਕਰ ਰਹੇ। ਯੂਨੀਵਰਸਿਟੀ ਸਾਡੇ ਤੇ ਖੋਈ ਜਾ ਰਹੀ ਹੈ, ਚੰਡੀਗੜ੍ਹ ਸਾਡੇ ਕੋਲ ਖੋਹ ਲਿਆ ਵਾ।
ਗਏ ਸੀਗੇ ਸੁਖਬੀਰ ਬਾਦਲ ਕੱਲ ਉੱਥੇ ਪੀਯੂ
ਜਿਹੜੀ ਮੈਂ ਗੱਲ ਕਹੀ, ਜਿਹੜੀ ਗੱਲ ਮੈਂ ਕਹੀ ਜੀ, ਇੱਕ ਨੈਸ਼ਨਲ ਟੀਵੀ ਨੇ ਵੀ ਉਹਦੇ ਤੇ ਮੋਹਰ ਲਾਤੀ ਆ ਵੀ ਵਾਕਿਆ ਹੀ ਜਿਹੜੀ ਕੇਂਦਰ ਸਰਕਾਰ ਉਹ ਚਾਹੁੰਦੀ ਆ ਵੀ ਇੱਥੇ ਇੱਕ ਸਰਕਾਰ ਬਣਾਈ ਜਾਵੇ, ਇੱਥੇ ਚੋਣਾਂ ਕਰਾਈ ਜਾਣ, ਇੱਥੇ ਬਕਾਇਦਾ ਤੌਰ ਤੇ ਵਿਧਾਨ ਸਭਾ ਬਣਾਈ ਜਾਵੇ, ਪਾਂਡੀਚੇਰੀ ਪੈਟਰਨ ਤੇ ਬਣਾਈ ਜਾਵੇ, ਗੋਆ ਦੇ ਪੈਟਰਨ ਤੇ ਬਣਾਈ ਜਾਵੇ, ਪੰਜਾਹ ਕਿਲੋਮੀਟਰ ਦਾ ਏਰੀਆ ਲਿਆ ਜਾਵੇ ਇਹਦੇ ਵਿੱਚ, ਤੇ ਫਿਰ ਤੇ ਸਾਡੇ ਦਾਅਵੇ ਸਾਡੇ ਖਤਮ ਹੋ ਗਏ ਸਾਡੇ ਨਾ। ਉਸ ਪਾਸੇ ਤੁਹਾਡਾ ਕੋਈ ਖਿਆਲ ਨਹੀਂ। ਤੇ ਭਗਵੰਤ ਮਾਨ ਨੂੰ ਵਧਾਈ ਦਿੰਦੇ ਆ ਵੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੁੰਦਿਆਂ ਚੰਡੀਗੜ੍ਹ ਦਾ ਚੀਫ ਸੈਕਟਰੀ ਵੀ ਲੱਗ ਗਿਆ ਤੇ ਚੰਡੀਗੜ੍ਹ ਦਾ ਬਕਾਇਦਾ ਤੌਰ ਤੇ ਡੀਜੀਪੀ ਵੀ ਲੱਗ ਗਿਆ। ਪਹਿਲਾਂ ਨਹੀਂ ਸੀ ਲੱਗਾ। ਐਸਐਸਪੀ ਕੰਮ ਕਰਦਾ ਸੀ ਜਿਹੜਾ ਪੰਜਾਬ ਸਰਕਾਰ ਦੇ ਡੀਜੀਪੀ ਦੇ ਅਧੀਨ ਹੁੰਦਾ ਸੀ। ਤੇ ਮੈਨੂੰ ਨਹੀਂ ਉਮੀਦ ਗਾਂਹ ਜਿਹੜਾ ਐਸਐਸਪੀ ਚੰਡੀਗੜ੍ਹ ਲੈ ਜਾਂਦਾ ਵਾ,
ਪੰਜਾਬ ਕਾਡਰ ਚੋਂ।
ਪੰਜਾਬ ਤੋਂ ਡੈਪੂਟੇਸ਼ਨ ਜਾਵੇ, ਉੱਥੇ ਉਹ ਮਤਾ ਕਰ ਦੇਣਗੇ, ਉਹ ਡੀਜੀ ਉਹਨਾਂ ਦਾ ਐਸਐਸਪੀ ਆਪਣਾ ਲੱਗੂਗਾ। ਇਸ ਕਰਕੇ ਲੋੜ ਤੇ ਸੰਦੀਪ ਜੀ ਉਸ ਚੀਜ਼ ਦੀ ਆ, ਪੰਜਾਬ ਦੇ ਹੱਕਾਂ ਦੀ ਲੋੜ ਆ, ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੀ ਨੌਜਵਾਨ ਨੂੰ ਨਹੀਂ ਆ ਜਿਹੜੇ ਇਨਕਾਊਂਟਰ ਉਹਨਾਂ ਨੂੰ ਬਚਾਉਣ ਦੀ ਲੋੜ ਆ, ਆ ਝਗੜੇ ਝਮੇਲੇ ਉਹਨਾਂ ਨੂੰ ਬਚਾਉਣ ਦੀ ਲੋੜ ਆ। ਉੱਧਰ ਹੀ ਜਾਂਦੇ ਅਸੀਂ, ਅਸੀਂ ਸਰਕਾਰ ਸਾਡੀ ਸਰਕਾਰ ਬਣਾ ਦਿਓ। ਨਾਲ ਕਹਿ ਦਿੱਤਾ ਵੀ ਗ੍ਰਾਂਟ ਕੋਲ ਮੰਗਣ ਦੀ ਲੋੜ ਨਹੀਂ ਕਿਸੇ ਹੈਗੀ, ਆਪਣੀ ਸਰਕਾਰ ਹੈਗੀ ਦੋ ਹਜ਼ਾਰ ਸਤਾਈ ਚ, ਬੀਬੀ ਸੁਖਵਿੰਦਰ ਕੌਰ ਮਿਨਿਸਟਰ ਹੋਏਗੀ ਉਹਦੇ ਵਿੱਚ, ਤੇ ਗ੍ਰਾਂਟਾਂ ਤੁਹਾਨੂੰ ਖੁੱਲੀਆਂ ਦੇਵਾਂਗੇ ਅਸੀਂ। ਪਰ ਏਕਤਾ ਤੇ ਅਕਲ ਤੋਂ ਬਗੈਰ ਤੁਹਾਡੀ ਸਰਕਾਰ ਨਹੀਂ ਬਣਨੀ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੋ ਮਰਜ਼ੀ ਕਰ ਲਓ, ਸਿੱਧੇ ਹੋ ਜਾਓ ਪੁੱਠੇ ਜੋ ਮਰਜ਼ੀ ਕਰ। ਐਤਕੀ ਜੇ ਤੁਹਾਡੇ ਤਰਤਾਲੀ ਪਿੰਡਾਂ 'ਚ ਬੂਥ ਲੱਗੇ ਨਾ, ਸਰਕਾਰ ਦਾ ਡਰ ਵੀ ਸੀ, ਗੈਂਗ ਦਾ ਸੀ, ਅਗਲੀ ਵਾਰੀ ਸਾਰੇ ਬੂਥ ਲੱਗਣਗੇ, ਸਾਰਿਆਂ ਦੇ ਲੱਗਣਗੇ ਬੂਥ।
ਭਾਈ ਮਨਦੀਪ ਸਿੰਘ ਜਿਹੜੀ ਵੋਟ ਮਿਲੀ ਆ ਨਾ, ਉਹਦੇ ਆਪਣੇ ਨਾਂ ਤੇ ਮਿਲੀ ਆ, ਸੰਦੀਪ ਦੇ ਨਾਂ ਤੇ ਮਿਲੀ ਆ, ਕਿਸੇ ਪਾਰਟੀ ਦੇ ਨਾਂ ਤੇ ਨਹੀਂ ਵੋਟ ਮਿਲੀ ਉਹਨੂੰ, ਨਾ ਕਿਸੇ ਪਾਰਟੀ ਨੇ ਉਹਦੀ ਮਦਦ ਕੀਤੀ ਆ, ਸਿਰਫ ਫੋਟੋ ਲਵਾਈ ਤੇ ਘਰ ਨੂੰ ਚਲੇ ਗਏ। ਇੱਥੋਂ ਤੱਕ ਕਿ ਜਿਹੜੇ ਸਾਡੇ ਤਰਸੇਮ ਸਿੰਘ ਹੋਰੀ ਆ, ਉਹਨਾਂ ਤੇ ਬਹਿਲੇ ਪਿੰਡ 'ਚ ਵੀ ਕਹਿ ਦਿੱਤਾ ਸੀਗਾ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਸੈਂਟਰ ਦੇ ਹੱਥ ਠੋਕੇ ਨੇ, ਇਹ ਤੋਂ ਕਹਿਤਾ ਸੀ। ਤੇ ਫਿਰ ਵੋਟਾਂ ਕਿੱਥੋਂ ਮਿਲ ਜਾਣੀਆਂ ਸੀ ਜੀ? ਫਿਰ ਕੰਪੇਨ ਕਿਉਂ ਕਰਨਗੇ ਉਹ? ਪਰ ਫਿਰ ਵੀ ਉਹਨਾਂ ਕੰਪੇਨ ਕੀਤੀ, ਜਿੰਨੀ ਕੁ ਕੀਤੀ ਉਨੀ ਕੀਤੀ। ਵੀਹ ਹਜ਼ਾਰ ਵੋਟ ਮਨਦੀਪ ਲੈ ਗਿਆ, ਜੇ ਸੁੱਖ ਰੱਖੇ ਅਗਲੇ ਲੜੀ ਤੇ ਉਹ ਤੀਹ ਹਜ਼ਾਰ ਵੀ ਲੈ ਕੇ ਗਿਆ ਜੀ।
ਵੜਿੰਗ ਸਾਹਿਬ, ਆਪਾਂ ਗੱਲ ਅਕਾਲੀ ਦਲ ਦੀ ਕਰ ਲਈ, ਪੰਥਕ ਏਕਤਾ ਦੀ ਕਰ ਲਈ, ਤੇ ਕਾਂਗਰਸ ਪਾਰਟੀ ਜਿਹੜੀ ਤਰੱਦਦ ਕਰਦੀ ਪਈ ਆ ਵੀ ਕਿਸੇ ਤਰੀਕੇ ਸਾਡੀ ਗੱਲ ਬਣ ਜਾਵੇ ਵੀਹ ਸੌ ਸਤਾਈ ਦੇ ਵਿੱਚ। ਮੁੱਖ ਮੰਤਰੀ ਖੈਰ ਉਹਨਾਂ ਦੇ ਬਹੁਤ ਸਾਰੇ ਆ, ਪਰ ਫਿਲਹਾਲ ਤੇ ਕਹਿੰਦੇ ਵੀ ਪ੍ਰਧਾਨ ਹੀ ਬਦਲ ਦੇਣਾ ਉਹਨਾਂ ਦਾ,
ਰਾਜਾ ਵੜਿੰਗ, ਉਹਦਾ ਪਤਾ ਨਹੀਂ ਕਿੱਥੇ ਉਹਨੇ ਅੜਿੰਗ ਵੜਿੰਗ ਹੋ ਜਾਣਾ। ਕਿਸੇ ਨਾ ਨਿਹੰਗ ਸਿੰਘ ਕੋਲੇ ਕੋਈ ਜਵਾਨ ਗਿਆ, ਕਹਿੰਦਾ ਬਾਬਾ ਜੀ ਪਾਣੀ ਪਿਆਇਓ। ਕਹਿੰਦਾ ਕਿੰਨੀਆਂ ਪੜ੍ਹਿਆ ਮੈਂ? ਕਹਿੰਦਾ ਬਾਰਾਂ। ਕਹਿੰਦਾ ਤੈਨੂੰ ਪਤਾ ਨਹੀਂ ਸਿੰਘ ਛਕਦੇ ਹੁੰਦੇ, ਜਲ ਛਕੋ। ਕਹਿੰਦਾ ਜਲ ਛਕ ਕੇ ਕੀ ਕਰਨਾ? ਕਹਿੰਦਾ ਸੋਵਾਂਗੇ ਦੋ ਘੰਟੇ ਹੁਣ। ਕਹਿੰਦਾ ਨਹੀਂ ਤੈਨੂੰ ਨਹੀਂ ਪਤਾ ਸਿੰਘ ਸੌਂਦੇ ਨਹੀਂ ਹੁੰਦੇ, ਅੜਿੰਗ ਵੜਿੰਗ ਹੁੰਦੇ ਆ। ਇਸ ਕਰਕੇ ਸਾਡੇ ਜਿਹੜੇ ਮਾਨਯੋਗ ਵੜਿੰਗ ਸਿੰਘ ਦੇ ਪਤਾ ਨਹੀਂ ਕਿਹੜੇ ਅੜਿੰਗ ਵੜਿੰਗ ਹੋ ਜਾਣਾ ਉਹਨਾਂ, ਸੁੱਤਿਆਂ ਪਈ ਆਪਣੇ ਬਿਆਨ ਦੇਈ ਜਾਣੇ ਆ, ਸਹੀ ਦੇਰ ਕੇ ਗੱਲ ਪਤਾ ਨਹੀਂ ਲੱਗਦਾ ਉਹਨਾਂ ਨੂੰ। ਮੈਨੂੰ ਨੀ ਲੱਗਦਾ ਉਹ ਅਫੀਮ ਖਾਂਦਾ ਲੱਗਦਾ ਜਿਹੜੀ ਉਹਦੇ ਹਾਲਤ ਹੈ ਵੇਲੇ। ਤੇ ਸਾਡੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ ਰਾਜਾ ਵੜਿੰਗ ਕੋਲ ਹਾਈ ਕਮਾਂਡ ਨੇ ਅਸਤੀਫਾ ਲੈ ਲਿਆ ਤੇ ਦੋ ਬੰਦੇ ਇਸ ਵੇਲੇ ਮੇਨ ਸਟਰੀਮ ਦੇ ਵਿੱਚ ਨੇ, ਇੱਕ ਚਰਨਜੀਤ ਸਿੰਘ ਚੰਨੀ ਤੇ ਇੱਕ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਵੀ ਵਿਰੋਧੀ ਧਿਰ ਨੂੰ ਹਿੱਕ ਦੇ ਜ਼ੋਰ ਨਾਲ ਠੋਕ ਕੇ ਰੱਖਣ ਵਾਲਾ। ਸੁਖਪਾਲ ਸਿੰਘ ਖਹਿਰਾ ਜਦੋਂ ਵਿਰੋਧੀ ਧਿਰ ਦਾ ਆਗੂ ਸੀ ਦੋ ਹਜ਼ਾਰ ਸਤਾਰਾਂ ਚ ਬਣਿਆ, ਤੇ ਸੁਖਪਾਲ ਸਿੰਘ ਖਹਿਰਾ ਜਿਹੜਾ ਸੀ ਰਾਣਾ ਗੁਰਜੀਤ ਸਿੰਘ ਦੀ ਗੱਦੀ ਲੈ ਲਈ ਸੀ, ਮੰਤਰੀਸ਼ਿਪ ਦੀ ਕੁਰਸੀ ਲੈ ਲਈ ਸੀ ਉਹਨੇ ਉਹਦੇ ਕੋਲ, ਖੱਡਾਂ ਦਾ ਰੌਲਾ ਪਾ ਕੇ। ਜਵਾਬ ਕੋਈ ਨਹੀਂ ਸੀ ਰਾਜੇ ਉਹਦੇ ਕੋਈ ਖਹਿਰਾ।
ਕੈਪਟਨ ਅਮਰਿੰਦਰ।
ਇੰਨਾ ਕੁਝ ਹੋਣ ਦੇ ਬਾਵਜੂਦ ਲੁਟੇਰੇ ਕਿਉਂ ਲੋਕ ਬਣਦੇ ਸਮਝ ਨਹੀਂ ਆਉਂਦੀ। ਥੋੜਾ ਹੀ ਮਾਇਆ ਤੁਹਾਡੇ ਕੋਲ ਅੱਗ ਲਾ ਦਈਏ, ਮੈਂ ਕਿਹਾ ਸਾਲ ਭਰ ਉੱਦਾਂ ਹੀ ਸੜਦੀ ਰਹਿਣੀ ਹੈ, ਮੁੱਕਣੀ ਨਹੀਂ ਹੁੰਦੀ।
ਇੰਨੀ ਮਾਇਆ ਦੇ ਹੋਣੇ ਭੁੱਖ ਨਹੀਂ ਜਾਂਦੀ, ਭੁੱਖਾ ਤੇ ਭੁੱਖਾ ਤੇ ਰਹਿੰਦਾ, ਭੁੱਖੜ ਨਹੀਂ ਜੇ ਰਹਿੰਦਾ ਮਰਜ਼ੀ ਹੋਵੇ। ਇਹ ਭੁੱਖੜ ਲੋਕ ਨੇ, ਇਹਨਾਂ ਕੋਲ ਭਲਾਈ ਦੀ ਕੋਈ ਆਸ ਨਹੀਂ ਹੈਗੀ। ਤੇ ਰਾਜਾ ਵੜਿੰਗ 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 ਹੋਇਆ ਪਿਆ ਤੇ ਇਹਦਾ ਅਸਤੀਫਾ ਲੈ ਕੇ ਰੱਖ ਲਿਆ ਤੇ ਕਿਸੇ ਵੇਲੇ ਵੀ ਕੇਂਦਰ ਤੋਂ ਕੋਈ ਅਗਲੇ ਆਦੇਸ਼ ਆ ਸਕਦੇ ਨੇ। ਚੰਨੀ ਤੇ ਖਹਿਰਾ ਦੇ ਵਿੱਚੋਂ ਕਿਸੇ ਨੂੰ ਵੀ ਜਿਹੜਾ ਵਾ ਉਹ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ।
ਤੇ ਭੱਟੀ ਸਾਹਿਬ, ਦੌੜ ਦੇ ਵਿੱਚ ਤੇ ਪ੍ਰਗਟ ਸਿੰਘ ਵੀ ਸੀਗੇ।
ਪ੍ਰਗਟ ਸਿੰਘ ਨੂੰ ਉਹਨਾਂ ਡਿਪਟੀ ਇੰਚਾਰਜ ਲਾਤਾ ਬਕਾਇਦਾ ਜੰਮੂ ਕਸ਼ਮੀਰ ਦੇ ਵਿੱਚ ਹਰੀਸ਼ ਰਾਵਤ ਦੇ ਨਾਲ, ਇਸ ਕਰਕੇ ਉਹਨਾਂ ਨੂੰ ਉੱਥੇ ਲਾਤਾ, ਨਾਲ ਐਮਐਲਏ ਦੋ ਦੇ ਉਹਨਾਂ ਕੋਲ ਹੋ ਗਏ। ਇੱਥੇ ਜਿਹੜਾ ਇੱਕੋ ਹੀ ਮਾਈਨਸ ਪੁਆਇੰਟ ਆ ਸੁਖਪਾਲ ਸਿੰਘ ਖਹਿਰਾ ਦਾ ਕਿ ਉਹਦੇ ਖਿਲਾਫ ਇੱਕ ਦੋ ਮੁਕੱਦਮੇ ਦਰਜ ਨੇ, ਉਸ ਤੋਂ ਨਿਰਲੇਪ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਕੌਣ ਆ? ਚੰਨੀ। ਚੰਨੀ ਹਿੱਕ ਦੇ ਯਾਰ ਨਾਲ ਜ਼ੋਰ ਨਾਲ ਗੱਲ ਵੀ ਕਰਨ ਵਾਲਾ ਤੇ ਇਹਨਾਂ ਸਾਰਿਆਂ ਨਾਲੋਂ ਵੱਧ ਪੜ੍ਹਿਆ ਲਿਖਿਆ ਵਿਅਕਤੀ ਹੈ, ਮੁੱਖ ਮੰਤਰੀ ਵੀ ਰਿਹਾ ਗਿਆ ਇੱਕ ਸੌ ਗਿਆਰਾਂ ਦਿਨ।
ਹੂੰ
ਨੌ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਲਾਹ ਕੇ ਰਾਜਾ ਵੜਿੰਗ ਪ੍ਰਧਾਨ ਬਣਿਆ ਸੀਗਾ ਤੇ ਉਸ ਪ੍ਰਧਾਨਗੀ ਦੇ ਸਮੇਂ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਆਏ ਨਹੀਂ ਸੀਗੇ, ਬਹੁਤ ਘੱਟ ਲੋਕ ਆਏ ਸੀਗੇ। ਸਭ ਨੂੰ ਪਤਾ ਸੀ ਵੀ ਇਹਨੇ ਆ ਕੇ ਕੋਈ ਨਾ ਕੋਈ ਚੰਦ ਚਾੜ੍ਹ ਦੇਣਾ, ਚੰਦ ਚਾੜ੍ਹਦੇ ਫਿਰ ਸਾਰੇ। ਜੇ ਕਿਤੇ ਰਾਜਾ ਵੜਿੰਗ ਦੇ ਸਿੱਧੇ ਪੁੱਠੇ ਬਿਆਨ ਨਾ ਹੁੰਦੇ ਤੇ ਮੇਰਾ ਅੰਦਾਜ਼ਾ ਸੀ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਵੋਟ ਕਾਂਗਰਸ ਦੀ ਉੱਥੇ ਹੁੰਦੀ, ਵੀਹ ਹਜ਼ਾਰ ਤੇ ਵੱਟ ਤੇ ਪਈ ਸੀ ਨਾ। ਉਹ ਕਿਹਦੀ ਘਟਣੀ ਸੀ? ਬਾਦਲਾਂ ਦੀ ਘਟਣੀ ਸੀ, ਸਰਕਾਰ ਦੀ ਘਟਣੀ ਸੀ। ਇਸ ਕਰਕੇ ਰਾਜੇ ਵੜਿੰਗ ਦੀ ਛੁੱਟੀ ਤੈਅ ਆ ਜੀ, ਕਿਸੇ ਵੇਲੇ ਵੀ ਹੁਕਮ ਆ ਸਕਦੇ ਨੇ। ਤੇ ਚੰਨੀ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਸੁਖਪਾਲ ਖਹਿਰਾ ਵਾ, ਕਿ ਦੋਵੇਂ ਬੰਦੇ ਹਿੱਕ ਦੇ ਜ਼ੋਰ ਨਾਲ ਗੱਲ ਕਰਨ ਵਾਲੇ ਨੇ, ਬੋਲਣਾ ਵੀ ਆਉਂਦਾ, ਗੱਲ ਵੀ ਕਰਨੀ ਆਉਂਦੀ ਆ, ਇਤਿਹਾਸ ਤੋਂ ਵੀ ਜਾਣਕਾਰੀ ਆ, ਮੁੱਦਿਆਂ ਦੀ ਵੀ ਜਾਣਕਾਰੀ ਆ ਸਾਰਿਆਂ ਦੀ। ਪਰ ਅਸੀਂ ਇਹਨਾਂ ਕੋਲ ਕੁਰਸੀਆਂ ਬਦਲਣੀਆਂ, ਆਂਦੇ ਹੁੰਦੇ ਆ ਜੰਗ 'ਚ ਘੋੜੇ ਨਹੀਂ ਬਦਲੀਦੇ ਹੁੰਦੇ, ਰਣਨੀਤੀ ਬਦਲੀਦੀ ਹੁੰਦੀ ਆ, ਰਣਨੀਤੀ ਬਦਲ ਕੇ ਲੜਾਈ ਲੜੀਦੀ ਹੁੰਦੀ ਆ। ਲੇਕਿਨ ਨਾ ਘੋੜੇ ਬਦਲੇ ਠੀਕ ਹੈ, ਕੋਈ ਗੱਲ ਨਹੀਂ, ਬਦਲਣਾ ਚਾਹੀਦਾ ਜੀ। ਜੋ ਰਾਜੇ ਨੇ ਕੀਤਾ ਕੋਈ ਬਹੁਤ ਵਧੀਆ ਨਹੀਂ ਕੀਤਾ। ਉਹ ਰਾਜਾ ਨਹੀਂ, ਉਹ ਤੇ ਮੇਰੇ ਖਿਆਲ ਇੱਕ ਆਂਹਦੇ ਹੁੰਦੇ ਨਾ ਵੀ ਜਿਵੇਂ ਨਿੱਕੇ ਨਿੱਕੇ ਬੱਚੇ ਰਾਜਾ ਰਾਣੀ ਦੀ ਗੇਮ ਖੇਡਦੇ, ਉਹ ਤੇ
ਪਰ ਸਾਹਿਬ, ਅੱਜ ਤੁਹਾਨੂੰ ਪਤਾ ਹੜਤਾਲ ਹੋਣ ਲੱਗੀ ਸੀ, ਪਨਬੱਸ ਵਾਲੇ ਜਿਹੜੇ ਹੜਤਾਲ ਤੇ ਚੱਲੇ ਸੀਗੇ, ਕਹਿੰਦੇ ਪੰਜਾਬ ਸਰਕਾਰ ਵਾਲੇ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਵੀ ਕਿਲੋਮੀਟਰ ਸਕੀਮ ਦੇ ਵਿੱਚ ਜਿਹੜਾ ਉਹ ਟੈਂਡਰ ਖੋਲਣ ਲੱਗੀ ਆ ਵੀ ਉਹ ਵੀ ਆਪਣਾ ਟੈਂਡਰ ਦੇਣ, ਉਹਨਾਂ ਨੂੰ ਵੀ ਇਸ ਸਕੀਮ ਦੇ ਵਿੱਚ ਉਹਨਾਂ ਦੀਆਂ ਬੱਸਾਂ ਵੀ ਸੜਕਾਂ ਤੇ ਭਜਾ ਦੇਵਾਂਗੇ। ਤੇ ਇਹਦੇ ਨਾਲ ਹੀ ਜਿਹੜੇ ਸਾਡੇ ਮੁੱਖ ਮੰਤਰੀ ਆ ਨਾ, ਉਹ ਅੱਜ ਫਰੀਦਾਬਾਦ ਦੇ ਵਿੱਚ ਸੀਗੇ। ਉੱਥੇ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਸੀਗੀ ਤੇ ਉੱਥੇ ਅਮਿਤ ਸ਼ਾਹ ਪਹੁੰਚੇ ਹੋਏ ਸੀ ਤੇ ਨਾਰਥ ਦੇ ਜਿੰਨੇ ਵੀ ਸੀਐਮਜ਼ ਆ ਉਹ ਵੀ ਉੱਥੇ ਸੀਗੇ। ਕੋਈ ਗੱਲਬਾਤ ਬਣੀ ਪੰਜਾਬ ਦੀ, ਕੋਈ ਸੁਣਿਆ ਗਿਆ ਦਰਦ? ਵੈਸੇ ਮੈਨੂੰ ਇੱਕ ਗੀਤ ਯਾਦ ਆ ਗਿਆ, ਉਹ ਇੱਕ ਗੀਤ ਸੀ ਹਰਜਿੰਦਰ ਬੱਲ ਮਰਹੂਮ ਹੁਣਾਂ ਦਾ, ਵੀ ਕਹਿੰਦੇ ਤੇਥੋਂ ਸੁਣੀ ਆ ਤੇ ਮੇਰੇ ਤੋਂ ਸੁਣਾਈ ਨਹੀਂ ਹੋ ਜਾਣੀ, ਸਾਡੇ ਹੰਝੂਆਂ ਦੇ ਪਿੱਛੇ ਬੜੀ ਲੰਮੀ ਹੈ ਕਹਾਣੀ। ਹੁਣ ਕਹਾਣੀ ਤੇ ਜਿਹੜੀ ਬਹੁਤ ਲੰਮੀ ਆ ਪੰਜਾਬ ਦੀ, ਪਰ ਕਿਸੇ ਨੇ ਸੁਣੀ ਉੱਥੇ ਬੜੀ ਸਾਹਿਬ?
ਵੇਖੋ, ਇਹਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਆਈ। ਉੱਥੇ ਮੀਟਿੰਗ 'ਚ ਗਿਆ ਤੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਬਕਾਇਦਾ ਤੌਰ ਤੇ ਜਿਹੜਾ ਚੰਡੀਗੜ੍ਹ ਦਾ ਮੁੱਦਾ ਵੀ ਉਠਾਵਾਂਗੇ ਤੇ ਅਸੀਂ ਯੂਨੀਵਰਸਿਟੀ ਦਾ ਮੁੱਦਾ ਵੀ ਉਠਾਵਾਂਗੇ, ਜਿਹੜੇ ਸਾਡੇ ਆਪਣੇ ਹੋਰ ਪਿਛਲੇ ਫੰਡ ਪੈਂਡਿੰਗ ਅਸੀਂ ਉਹ ਵੀ ਮੁੱਦਾ ਉਠਾਵਾਂਗੇ। ਇਹ ਸਾਰੀ ਗੱਲ ਤੇ ਕੀਤੀ ਸੀ ਇਹਨਾਂ ਨੇ, ਕੇਂਦਰ ਕੋਲ ਉਠਾਉਣ ਦੀ ਗੱਲ ਕੀਤੀ ਸੀ, ਬੀਬੀਐਮ ਦਾ ਮੁੱਦਾ ਉਠਾਵਾਂਗੇ। ਹੁਣ ਮੁੱਦੇ ਉਠਾਉਣ ਨਾਲ ਗੱਲ ਕੋਈ ਨਹੀਂ ਬਣਦੀ, ਮੁੱਦਿਆਂ ਦੇ ਹੱਲ ਕਰਨ ਨਾਲ ਗੱਲ ਬਣਦੀ ਹੈ। ਅਗਲੇ ਹਿੱਕ ਦੇ ਜ਼ੋਰ ਨਾਲ ਬੀਬੀਐਮਬੀ ਵਾਲੇ ਲੈ ਗਏ ਨਾ, ਅਸੀਂ ਇਸ
ਬਿਲਕੁਲ, ਮੈਂ ਉਹੀ ਕਹਿਣ ਲੱਗਿਆ ਸੀਗਾ ਵੀ ਇੰਨਾ ਰੌਲਾ ਪਾਇਆ ਉਦੋਂ, ਇੰਨਾ ਜ਼ੋਰ ਲੱਗਿਆ, ਅਗਲੇ ਲੈ ਹੀ ਗਏ।
ਅਸੀਂ ਇਸ ਮੰਚ ਤੇ ਪਿੱਟ ਕੇ ਮਰ ਕੇ ਇਹਨਾਂ ਨੂੰ, ਭਾਈ ਇੱਥੇ ਬੈਠਿਆ ਕੁਛ ਨਹੀਂ ਜੇ ਬਣਨਾ, ਉਸ ਡੈਮ ਦੇ ਸਾਹਮਣੇ ਬਹਿ ਕੇ ਕੁਛ ਨਹੀਂ ਬਣਨਾ, ਜੇ ਬਹਿਣਾ ਜਾ ਕੇ ਦਿੱਲੀ ਬੈਠੋ, ਗ੍ਰਹਿ ਮੰਤਰੀ ਬੂਹੇ ਅੱਗੇ ਬੈਠੋ, ਪ੍ਰਧਾਨ ਮੰਤਰੀ ਬੂਹੇ ਅੱਗੇ ਬੈਠੋ, ਰਾਸ਼ਟਰੀ ਬੂਹੇ ਬੂਹੇ ਅੱਗੇ ਬੈਠੋ, ਬਾਨਵੇਂ ਐਮ ਐਲ ਏ ਲੈ ਕੇ ਤੇ ਤੁਸੀਂ ਆਪਣੇ ਕਰੀਬ ਕਰੀਬ ਵੀਹ ਐਮ ਪੀ ਲੈ ਕੇ ਚਲੇ ਜਾਂਦੇ ਉੱਥੇ, ਤੇ ਮੇਰੇ ਖਿਆਲ ਏਡੀ ਕੋਈ ਗੱਲ ਨਹੀਂ, ਤੁਹਾਡੀ ਗੱਲ ਕੋਈ ਸੁਣਦਾ ਨਾ ਉੱਥੇ। ਤੁਸੀਂ ਜੇ ਡਰਦੇ ਮਾਰੇ ਉੱਥੇ ਸਾਡੀ ਗ੍ਰਿਫਤਾਰੀ ਨਾ ਹੋ ਜਾਏ, ਇੱਥੇ ਡੈਮ ਤੋਂ ਜਿਹੜਾ ਪਾਣੀ ਡਿੱਗਦਾ ਉਹੀ ਵੇਂਹਦੇ ਨੇ ਉੱਥੇ ਬਹਿ ਕੇ ਬਹਿ ਕੇ ਰਮਾਨ ਨਾਲ। ਇਸ ਕਰਕੇ ਮੁੱਦੇ ਜੇ ਮਰਜ਼ੀ ਉਠਾਓ, ਉਠਾਉਣੇ ਵੀ ਚਾਹੀਦੇ ਆ। ਭਾਖੜਾ ਮੇਨ ਲਾਈਨ ਦਾ ਮੁੱਦਾ ਵੀ ਚੁੱਕ ਹਰਿਆਣਾ ਚੁੱਕ ਹਰਿਆਣਾ ਚੁੱਕਣਾ ਸੀ ਉੱਥੇ, ਇਸ ਕਰਕੇ ਜ਼ੋਨਲ ਕੌਂਸਲ ਦਾ ਮੁੱਦਾ ਵੀ ਉੱਥੇ ਜਿਹੜਾ ਵੀ ਉਹ ਉਹਦੀ ਵੀ ਗੱਲਬਾਤ ਹੋਣੀ ਸੀ, ਜੇ ਰਾਜਾਂ ਦੇ ਆਪਸੀ ਮਸਲੇ ਜਿਹੜੇ ਹੈਗੇ ਨੇ, ਪਾਣੀ ਦਾ ਮਸਲਾ ਹੈਗਾ ਜਿਹੜਾ, ਇਸ ਕਰਕੇ ਮੁੱਦੇ ਸਾਰੇ ਉਠਾਏ ਜਾਣੇ ਸੀਗੇ। ਉਹਦੀ ਸਾਡੇ ਕੋਲ ਅਜੇ ਤੱਕ ਹੁਣ ਤੱਕ ਰਿਪੋਰਟ ਨਹੀਂ ਆਈ ਕਿ ਉਹਦੇ 'ਚ ਕੀ ਹੋਇਆ ਕੀ ਨਹੀਂ ਹੋਇਆ। ਲੇਕਿਨ ਮੈਂ ਇੱਕ ਗੱਲ ਦੱਸ ਦਿਆਂ, ਕੱਲ੍ਹ ਮੁੱਖ ਮੰਤਰੀ ਸਾਹਿਬ ਕਰਤਾਰ ਸਿੰਘ ਸਰਾਭੇ ਦੀ ਯਾਦਗਾਰ ਤੇ ਗਏ, ਉਹਨਾਂ ਨੇ ਉੱਥੇ ਮੋਦੀ ਦੀ ਆਲੋਚਨਾ ਕੀਤੀ ਆ ਅਸਿੱਧੇ ਰੂਪ 'ਚ। ਉਹਨਾਂ ਕਿਹਾ ਜੀ ਰਿਉੜੀਆਂ ਦੇ ਕੇ ਬਕਾਇਦਾ ਤੌਰ ਤੇ ਬਿਹਾਰ 'ਚ ਤੁਸੀਂ ਸਰਕਾਰ ਬਣਾ ਲਈ ਆਪਣੀ, ਲੇਕਿਨ ਸਾਨੂੰ ਜਿਹੜੀ ਆਜ਼ਾਦੀ ਮਿਲੀ ਸੀ ਨਾ, ਉਹ ਰਿਉੜੀਆਂ ਦੇ ਕੇ ਨਹੀਂ, ਉਹ ਸੀਸ ਦੇ ਕੇ ਮਿਲੀ ਸਾਨੂੰ।
ਕਰਤਾਰ ਸਿੰਘ ਸਰਾਭੇ ਦੀ ਉੱਨੀ ਸਾਲ ਦੀ ਉਮਰ ਸੀ, ਕਹਿੰਦੇ ਅੱਜ ਦਾ ਨੌਜਵਾਨ ਆਪਣੇ ਮਾਂ ਪਿਓ ਕੀ ਮੰਗਦਾ? ਮੈਨੂੰ ਮੋਟਰਸਾਈਕਲ ਲੈ ਦਿਓ ਜੀ, ਮੈਨੂੰ ਸਕੂਟਰ ਲੈ ਦਿਓ ਜੀ, ਮੈਨੂੰ ਕਾਰ ਲੈ ਦਿਓ ਜੀ ਇਸ ਉਮਰ ਦੇ ਵਿੱਚ। ਲੇਕਿਨ ਉਹ ਨੌਜਵਾਨਾਂ ਦੇ ਕਿੰਨੇ ਵਿਚਾਰ ਉੱਤੇ ਸੁੱਚੇ ਹੋਣਗੇ ਜਿਹਨਾਂ ਨਾ ਮੋਟਰਸਾਈਕਲ ਮੰਗਿਆ ਨਾ ਸਕੂਟਰ ਮੰਗਿਆ, ਗੋਰਿਆਂ ਕੋਲੋਂ ਆਜ਼ਾਦੀ ਮੰਗੀ ਹੈ। ਆਜ਼ਾਦੀ ਦੀ ਖਾਤਰ ਨੇ ਛੋਟੀ ਉਮਰ 'ਚ ਆਪਣੀ ਸ਼ਹਾਦਤ ਪਾ ਗਏ, ਫਾਂਸੀ ਦੇ ਰੱਸੇ ਚੁੰਮ ਲਏ ਉਹਨਾਂ ਨੇ। ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਉਹਨਾਂ ਦੇ ਵਾਰਸ ਹਾਂ। ਉਹਨਾਂ ਦੀ ਕੁਰਬਾਨੀ ਸਾਨੂੰ ਨਾਜ ਆ। ਤੇ ਪਰ ਮੁੱਖ ਮੰਤਰੀ ਸਾਹਿਬ ਕੁਰਬਾਨੀ ਦੇਣ ਵਾਸਤੇ ਤਿਆਰ ਹੋ, ਫਿਰ ਕਿਉਂ ਨਹੀਂ ਜਾਂਦੇ ਸਿੱਧੇ ਹੋ ਕੇ? ਕੱਲਾ ਨਾਜ ਨਾ ਕਰੋ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਵਿਖਾਓ ਵੀ ਅਸੀਂ ਚੱਲ ਸਕਦੇ ਹਾਂ।
ਆਹੋ, ਗੱਲ ਵੀ ਠੀਕ ਹੈ।
ਇਸ ਕਰਕੇ ਜਿਹੜੀ ਜ਼ੋਨਲ ਕੌਂਸਲ ਦੀ ਮੀਟਿੰਗ ਸੀ ਉਹਦੇ ਵਿੱਚ ਕੀ ਚੰਦ ਚਾੜਦੇ ਨੇ ਕਿ ਚੰਦ ਚਾੜ ਕੇ ਆਉਂਦੇ ਹੁੰਦੇ ਆ ਇਹਨਾਂ ਦੀ ਸਿੱਧੀ ਗੱਲ।
ਕਦੀ ਕਦੀ ਤੇ ਜਾਂਦੇ ਹੀ ਨਹੀਂ ਹੁੰਦੇ।
ਬਿਲਕੁਲ, ਜਦੋਂ ਰਾਜਸਥਾਨ ਗਏ ਸੀਗੇ ਉਦੋਂ ਸਭ ਕੁਝ ਮੰਨਦਾ ਸੀ, ਪਾਣੀ ਦੇ ਦੇਂਗੇ, ਬਿਜਲੀ ਵੀ ਦੇ ਦੇਂਗੇ, ਕੋਈ ਗੱਲ ਨਹੀਂ ਇਸ ਨੂੰ। ਇਸ ਕਰਕੇ ਸਰਕਾਰ ਦੇ ਵੱਸ ਦਾ ਰੋਗ ਨਹੀਂ ਹੈਗਾ। ਇਹ ਮੈਨੂੰ ਨਹੀਂ ਲੱਗਦਾ ਵੀ ਇਹ ਚਲੋ ਔਖੇ ਸੌਖੇ ਹੋ ਕੇ ਲੋਕੀ ਪੰਜ ਸਾਲ ਤੇ ਬਰਦਾਸ਼ਤ ਕਰ ਲੈਣਗੇ, ਮੁੜ ਕੇ ਇਹਨਾਂ ਦਾ ਕੀ ਬਣੂ ਕੁਛ ਨਹੀਂ ਕਹਿ ਸਕਦੇ ਜੀ।
ਤੇ ਪੱਟੀ ਸਾਹਿਬ, ਹਾਲੇ ਤੇ ਉਹ ਜਿਹੜਾ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਦੇਣਾ, ਉਹ ਉਹਦਾ ਫਿਰ ਕੀ ਬਣੂਗਾ?
ਜਿੰਨੇ ਮਰਜ਼ੀ ਹਜ਼ਾਰ ਰੁਪਏ ਦੇ ਦੇਣੇ, ਪੰਜਾਬ ਆ ਬਿਹਾਰ ਨਹੀਂ ਹੈਗਾ।
ਮੈਂ ਉਹੀ ਗੱਲ ਕਰਨ ਲੱਗਾ ਸੀ ਵੀ ਉਹ ਤੇ ਉੱਥੇ ਤੇ ਇਹ ਵੀ ਫੈਕਟਰ ਕੰਮ ਕੀਤਾ ਨਾ ਬਿਹਾਰ ਦੀਆਂ ਚੋਣਾਂ 'ਚ।
ਉੱਥੇ ਤੇ ਦਸ ਹਜ਼ਾਰ ਰੁਪਏ ਤੇ ਹਜ਼ਾਰ ਦੇ ਦਸ ਹਜ਼ਾਰ ਰੁਪਈਆ ਜਨਾਨੀਆਂ ਦੇ ਖਾਤੇ 'ਚ ਪਾਤਾ ਤੇ ਉੱਥੇ ਵੋਟ ਵੀ ਜਨਾਨੀਆਂ ਪਾਉਂਦੀਆਂ ਨੇ, ਬੰਦੇ ਘੱਟ ਵੋਟਰ ਨੇ, ਬੰਦੇ ਤੇ ਬਾਹਰ ਰਹਿੰਦੇ ਨੇ। ਤੇ ਤੁਹਾਨੂੰ ਇਹ ਵੀ ਦੱਸਦੇ ਆ ਪੰਜਾਬ ਦੀ ਸਾਈਕੀ ਵੱਖਰੀ ਆ। ਉੱਨੀ ਸੌ ਸਤਾਨਵੇਂ ਦੇ ਵਿੱਚ ਆਉਂਦੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਹਿ ਦਿੱਤਾ ਵੀ ਸਾਰਿਆਂ ਦੇ ਅਸੀਂ ਜਿਹੜੀ ਮਾਫ ਕਰਦੇ ਹਾਂ, ਬਿੱਲ ਮਾਫ ਕਰਦੇ ਹਾਂ ਕਿਸਾਨਾਂ ਦੇ, ਕਰਦੇ ਨਾ ਉਹਨਾਂ ਦੇ ਬਿੱਲ ਮਾਫ ਕਰਨ ਤੋਂ ਉਹਦਾ ਸਿੱਟਾ ਕੀ ਨਿਕਲਿਆ? ਸਰਕਾਰ ਫਿਰ ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਦੀ ਬਣ ਗਈ। ਇਹ ਲੋਕ ਕਿੱਦਾਂ ਦੇ ਆ ਵੀ ਜਿਹੜੀ ਤੁਹਾਨੂੰ ਚੀਜ਼ ਮਿਲ ਗਈ ਤਾਂ ਜਾਰੀ ਰਹਿਣੀ, ਹੁਣ ਕੋਈ ਗੱਲ ਨਹੀਂ। ਪਰ ਮੈਨੂੰ ਇਹ ਉਮੀਦ ਨਹੀਂ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੋਂ ਪੈਦਾ ਕਰਨਾ,
ਹਾਲੇ ਤੇ ਹੜ੍ਹਾਂ ਦਾ ਨਹੀਂ ਮਿਲਿਆ ਪੈਸਾ ਪੱਟੀ ਸਾਹਿਬ।
ਮਿਲਣਾ ਹੀ ਨਹੀਂ, ਉਹ ਤੇ ਮਿਲਣਾ ਹੀ ਨਹੀਂ ਹੜ੍ਹਾਂ ਦਾ ਫਾਇਦਾ। ਤੁਸੀਂ ਹੁਣ ਦੀ ਗੱਲ ਕਰਦੇ ਹੋ, ਅਗਲਿਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਿਹਾ ਸੀ ਸਾਨੂੰ ਦੋ ਹਜ਼ਾਰ ਤੇਈ ਦੇ ਪੈਸੇ ਨਹੀਂ ਮਿਲੇ ਹੜ੍ਹਾਂ ਦੇ, ਜੇ ਸਾਨੂੰ ਤੁਸੀਂ ਕੋਈ ਦੇਣਾ ਹੋਵੇ ਸਾਡੇ ਸਿੱਧੇ ਖਾਤੇ 'ਚ ਪਾ ਦਿਓ, ਇਹਨਾਂ ਨੂੰ ਕੱਖ ਨਹੀਂ ਜੇ ਦੇਣਾ। ਇਸ ਕਰਕੇ ਆਪ ਨੰਗ ਬਾਪ ਨੰਗ, ਨੰਗ ਸਾਡੇ ਨਾਨਕੇ ਤੇ ਨੰਗ ਨੰਗ ਇਕੱਠੇ ਹੋਏ ਤੇ ਖੇਡ ਆਈ ਜਾਣ ਕੇ। ਇਹਨਾਂ ਦਾ ਇੱਕ ਅਧਿਕਾਤੀ ਪ੍ਰੋਗਰਾਮ, ਜਿੰਨਾ ਭ੍ਰਿਸ਼ਟਾਚਾਰ ਇਹ ਸਰਕਾਰ ਨੇ ਕੀਤਾ ਅੱਜ ਤੱਕ ਇਹ ਸਰਕਾਰ ਨੇ ਕੀਤਾ ਹੀ ਨਹੀਂ।